ਸਤਿ ਸ੍ਰੀ ਅਕਾਲ ਮੇਰੇ ਪਸ਼ੂ ਪਾਲਣ ਵੀਰਾਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪਸ਼ੂ ਦੇ ਮੋਟਾ ਰਾਜੀ ਕਰਨ ਬਾਰੇ। ਕਈ ਵਾਰ ਪਸ਼ੂ ਆਪਾਂ ਨੂੰ ਬਹੁਤ ਕਮਜ਼ੋਰ ਦਿਖਣ ਲੱਗ ਜਾਂਦਾ ਹੈ ਅਤੇ ਪਸ਼ੂ ਦੀ ਚਮੜੀ ਭੱਦੀ ਨਜ਼ਰ ਆਉਣ ਲੱਗ ਜਾਂਦੀ ਹੈ। ਕਈ ਕਿਸਾਨ ਵੀਰ ਪਸ਼ੂ ਦੀ ਬਹੁਤ ਦੇਖਭਾਲ ਕਰਦੇ ਨੇ, ਫਿਰ ਵੀ ਪਸ਼ੂ ਤਕੜਾ ਨਹੀਂ ਹੁੰਦਾ। ਅੱਜ ਮੈਂ ਤੁਹਾਨੂੰ ਇੱਕ ਦੇਸੀ ਨੁਕਤਾ ਦੱਸਾਂਗਾ। ਇਸ ਲਈ ਚਾਰ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਣੀ ਆ। ਚਾਰ ਸੌ ਗ੍ਰਾਮ ਅਜਵਾਇਣ, ਦੋ ਸੌ ਗ੍ਰਾਮ ਛੋਟੀ ਹਰੜ, ਦੋ ਸੌ ਗ੍ਰਾਮ ਸੁੰਢ, ਦੋ ਸੌ ਗ੍ਰਾਮ ਹਲਦੀ। ਇਹ ਸਮੱਗਰੀ ਇੱਕ ਕਿੱਲੋ ਹੈ। ਇਸ ਨੂੰ ਇੱਕ ਮਿਕਸੀ ਵਿੱਚ ਪਾ ਕੇ ਪਾਊਡਰ ਬਣਾ ਲਵੇ। ਇਹ ਪਾਊਡਰ ਨੂੰ ਇੱਕ ਡੱਬੇ ਵਿੱਚ ਪਾ ਲਵੋ। ਇਹ ਹਰ ਰੋਜ਼ ਸੌ ਗ੍ਰਾਮ ਪਾਉਣੀ ਹੈ ਪਸ਼ੂ ਨੂੰ। ਖਾਏ ਉਦੋਂ ਪਾਉਣੀ ਹੈ ਜਦੋਂ ਪਸ਼ੂ ਪੱਠੇ ਖਾ ਲਵੇ, ਪਾਣੀ ਪੀ ਲਵੇ। ਆਪਾਂ ਨੇ ਖਾਲੀ ਬੰਨ੍ਹਣਾ ਬਾਹਰ, ਫੇਰ ਪਾਉਣੀ ਆ। ਤੁਸੀਂ ਇਹ ਰਾਤ ਨੂੰ ਵੀ ਪਾ ਸਕਦੇ ਹੋ। ਜਦੋਂ ਇਹ ਨੁਕਤਾ ਸ਼ੁਰੂ ਕਰਨਾ ਤਾਂ ਫਿਰ ਪੰਜਾਹ ਐਮ ਐਲ ਸਰ੍ਹੋਂ ਦਾ ਤੇਲ ਡੇਲੀ ਪਾਉਣਾ। ਇਹ ਦਸ ਦਿਨ ਪਾਉਣਾ, ਦਸ ਦਿਨ ਤੋਂ ਬਾਅਦ ਫਿਰ ਗੈਪ ਪਾਉਣਾ। ਇਹ ਸਮੱਗਰੀ ਆਪਾਂ ਗੱਭਣ ਪਸ਼ੂ ਨੂੰ ਨਹੀਂ ਦੇਣੀ। ਧੰਨਵਾਦ ਜੀ।